ਦੇ ਵਿੱਚ ਸਵਾਗਤ ਆ। ਮੈਂ ਹੈਪੀ ਜੁਲਕਾ ਅੱਜ ਪਹੁੰਚ ਚੁੱਕਿਆ ਹਾਂ ਵਾਰਡ ਨੰਬਰ ਦਸ ਦੇ ਵਿੱਚ, ਜਿੱਥੇ ਕਿ ਆਜ਼ਾਦ ਉਮੀਦਵਾਰ ਮਨਦੀਪ ਕੌਰ ਜੀ ਦੇ ਨਾਲ ਤੁਹਾਡੀ ਕਰਾ ਰਿਹਾ ਮੁਲਾਕਾਤ।
ਨਗਰ ਕੌਂਸਲ ਭੋਗਪੁਰ ਵਾਰਡ ਨੰਬਰ ਦਸ ਤੋਂ ਮੈਂ ਮਨਦੀਪ ਕੌਰ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜੀ ਹਾਂ। ਮੇਰਾ ਚੋਣ ਨਿਸ਼ਾਨ ਬੈਟ ਬੱਲਾ ਹੈ। ਮੈਂ ਆਪਣੇ ਵਾਰਡ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਕਰਦੀ ਹਾਂ ਕਿ ਮਿਤੀ ਇੱਕੀ ਦਸੰਬਰ ਦਿਨ ਸ਼ਨੀਵਾਰ ਨੂੰ ਆਪਣਾ ਕੀਮਤੀ ਵੋਟ ਪਾ ਕੇ ਮੈਨੂੰ ਕਾਮਯਾਬ ਬਣਾਓ। ਮੇਰੀ ਕਾਮਯਾਬੀ ਤੁਹਾਡੇ ਆਪਣੇ ਵਾਰਡ ਦੀ ਕਾਮਯਾਬੀ ਹੈ ਤੇ ਮੇਰੀ ਜਿੱਤ ਤੁਹਾਡੀ ਆਪਣੀ ਜਿੱਤ ਹੈ। ਪਿਛਲੇ ਸਾਲਾਂ ਤੋਂ ਪਿਛਲੇ ਦਸ ਸਾਲਾਂ ਤੋਂ ਵਾਰਡ ਵਿੱਚ ਜਿਹੜੇ ਕੰਮ ਨਹੀਂ ਹੋ ਸਕੇ, ਜਿਹੜੇ ਕੰਮ ਰੁਕੇ ਹੋਏ ਸਨ, ਉਹਨਾਂ ਨੂੰ ਯਕੀਨਨ ਤੌਰ ਤੇ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਮੈਂ ਤੁਹਾਡੀ ਸੇਵਾ ਵਿੱਚ ਦਿਨ ਰਾਤ ਚੌਵੀ ਘੰਟੇ ਹਾਜ਼ਰ ਰਹਾਂਗੀ। ਧੰਨਵਾਦ।